ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟਲੇ ਦੇ ਵਿੱਚ। ਕੋਟ ਕਰੋੜ ਖੁਰਦ ਵੀ ਕਹਿ ਦਿੰਦੇ ਆ ਇਸ ਪਿੰਡ ਨੂੰ, ਕਾਗਜ਼ਾਂ ਦੇ ਵਿੱਚ ਕੋਟਲਾ ਵਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਮਨਦੀਪ ਵੀਰ ਦਾ ਨਾਮ ਆ ਤੇ ਵਪਾਰ ਦਾ ਵੀਰ ਦਾ ਕੰਮ। ਜਾਨਵਰ ਤੁਹਾਡੇ ਲਈ ਚਾਰ ਹੋਣਗੇ ਮਿੱਤਰੋ ਇਸ ਵੀਡੀਓ ਦੇ ਵਿੱਚ। ਚਾਰਾਂ ਜਾਨਵਰਾਂ ਦੇ ਵਿੱਚੋਂ ਇੱਕ ਤਾਜੀ ਸੂਈ ਵੈੜ ਹੋਊਗੀ ਮਿੱਤਰੋ, ਇੱਕ ਤੋਕੜ ਕੱਲੀ ਵੈੜ ਹੋਊਗੀ ਤੇ ਦੋ ਹੋਣਗੀਆਂ ਵੱਛੀਆਂ। ਚਾਰ ਜਾਨਵਰ ਹੋਣਗੇ। ਫੁੱਲ ਵੀਡੀਓ ਦੇ ਵਿੱਚ ਜਾਣਕਾਰੀ ਲੈਣੇ, ਮਿਲਦੇ ਵੀਰ ਨੂੰ, ਸਾਰੀ ਜਾਣਕਾਰੀ ਕਰਦੇ ਆਪਾਂ ਸਾਂਝੀ ਮਨਦੀਪ ਬਾਈ ਤੋਂ। ਮਨਦੀਪ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਠੀਕ ਠਾਕ, ਸਾਰੇ ਵਧੀਆ ਜੀ, ਤੁਸੀਂ ਦੱਸੋ ਜੀ?
ਸਿਹਤਾਂ ਤੇ ਪਰਿਵਾਰ? ਚਲੋ ਸ਼ੁਕਰ ਹੈ ਬਾਈ। ਅੱਛਾ ਮਨਦੀਪ ਬਾਈ, ਅੱਜ ਜਾਨਵਰ ਆਪਣੇ ਕੋਲ ਚਾਰ ਆ ਹਨਾ?
ਹਾਂਜੀ ਹਾਂਜੀ ਵੀਰੇ, ਚਾਰ ਹੈ।
ਪਹਿਲੇ ਨੰਬਰ ਤੇ ਜਿਹੜੀ ਵੈੜ ਆ ਇਹ ਇਹ ਕਿੰਨਵਾਂ ਸੂਆ ਸੂਈ ਹੈ ਵੀਰੇ?
ਹਾਂਜੀ ਬਾਈ, ਇਹ ਪਹਿਲਾ ਸੂਆ ਸੂਈ ਹੈ ਵੀਰੇ, ਚਾਰ ਦਿਨ ਹੋ ਗਏ ਸੂਈ ਨੂੰ ਵੀਰੇ, ਸੋਲਾਂ ਸਤਾਰਾਂ ਕਿਲੋ ਬੋਲੇ ਵਾਂਗੂ ਹੀ ਹੈ ਜੀ ਹਜੇ ਥੱਲੇ।
ਠੀਕ ਹੈ ਵੀਰੇ, ਠੀਕ ਆ। ਤੇ ਸੋਲਾਂ ਸਤਾਰਾਂ ਕਿਲੋ ਬੋਲੀ ਤੋਂ ਸਟਾਰਟਿੰਗ ਕੀਤੀ ਹੈ।
ਹਾਂ, ਸਟਾਰਟਿੰਗ ਕੀਤੀ ਹੈ, ਵੱਛੀ ਮਗਰ ਆਈ ਇਹਦੇ, ਬਹੁਤ ਚੰਗੀ।
ਠੀਕ ਹੈ ਵੀਰੇ, ਠੀਕ ਹੈ ਬਾਈ, ਓਕੇ ਬਾਈ।
ਹਾਂਜੀ,
ਤੇ ਚੋਣ ਚਾਣ ਕਿਵੇਂ ਆ ਵੀਰੇ?
ਇੱਕ ਨੰਬਰ ਆਈ,
ਠੀਕ ਹੈ ਬਾਈ, ਸੀਲ ਆ ਚੋਣ ਨੂੰ ਵੀਰੇ?
ਪੂਰੀ ਸੀਲ ਆਈ, ਅਗਲੇ ਦੇ ਘਰ ਦੀ ਵੀ ਗਾਰੰਟੀ ਆ, ਇੰਨੀ ਸੀਲ ਆ ਜੀ।
ਠੀਕ ਠੀਕ ਹੈ ਬਾਈ। ਰੇਟ ਕੀ ਰਹੂਗਾ ਵੀਰੇ?
ਰੇਟ ਇਹਦਾ ਬਈ ਬਿਆਸੀ ਹਜ਼ਾਰ ਰੁਪਈਆ ਜੀ।
ਦੇਣ ਲੈਣ ਵਾਲਾ ਕਾਗਜ਼ ਯਾਰ।
ਆਪਾਂ ਲੈਣ ਦੇਣ ਵਾਲੀ ਕਿਹਾ, ਪਰ ਮਾਣ ਤਾਨ ਕਰਾਂਗੇ।
ਠੀਕ ਹੈ ਵੀਰੇ, ਕੱਢੀ ਬਾਹਰੋਂ ਤੋਰੀ ਭਰਾ ਬਣਾਇਆ।
ਹਾਂਜੀ
ਲੈ ਵੀ ਮਿੱਤਰੋ, ਸੋਲਾਂ ਸਤਾਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਹੋਈ ਹੈ ਕਰਮ ਵਾਲੀ ਨੇ। ਵੱਛੀ ਇਹਦੇ ਮਗਰ ਆ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ, ਲੇਵੇ ਭਾਂਡੇ ਵਾਲੋਂ ਗਾਂ ਪੂਰੀ ਖਬਰਦਾਰ, ਓਕੇ ਦੀ ਰਿਪੋਰਟ ਆ ਹਰ ਪੱਖ ਤੋਂ, ਐਨ ਸੋਹਣੀ ਸੁਨੱਖੀ ਆ, ਮੂੰਹ ਮੱਥੇ ਲੱਗਦੀ ਆ। ਮਾੜੀ ਜੀ ਸਿੰਗ ਦੀ ਜ਼ਰੂਰ ਫੋਟ ਹੈਗੀ ਆ, ਬਾਕੀ ਬੈਠ ਕਾ ਬਾ ਕਮਾਲ ਆ ਮਿੱਤਰੋ, ਦੇਖ ਸਕਦੇ ਆ ਤੁਸੀਂ ਹਰ ਪੱਖ ਤੋਂ ਓਕੇ ਆ ਜਿੰਨੀ ਹੈਗੀ। ਡਾਢੀ ਚੰਗੀ ਆ, ਥਣ ਬਹੁਤ ਚੰਗਾ ਲੱਗਾ ਹੋਇਆ, ਥਣ ਦੀ ਬਰੀਕੀ ਬਹੁਤ ਚੰਗੀ ਲੱਗੀ ਹੋਈ ਆ ਮਿੱਤਰੋ, ਤੁਸੀਂ ਦੇਖ ਸਕਦੇ ਆ। ਚੋਣ ਚਾਣ ਬਹੁਤ ਵੀ ਛੱਡੀ ਵੱਛੀ ਬਾਈ ਥੱਲੇ ਮਾੜਾ ਜਿਹਾ। ਲੈ ਵੀ ਮਿੱਤਰੋ, ਤੁਹਾਨੂੰ ਆਪਾਂ ਬੱਚਾ ਲਾ ਕੇ ਥੱਲੇ ਦਿਖਾ ਦਿੰਦੇ ਚੋਣ ਚਾਣ ਕਿਵੇਂ ਆਂਦਾ, ਓਕੇ ਦੀ ਰਿਪੋਰਟ ਹਰ ਪੱਖ ਤੋਂ। ਹੂੰ ਵੱਛੀ ਵੀ ਪਲੀ ਸੰਭੀ ਆ ਹਨਾ ਬਾਈ?
ਹਾਂਜੀ ਹਾਂਜੀ ਬਾਈ, ਚੰਗੀ ਜਾਤ ਬਰੀਡ ਵਾਲੀ ਵੱਛੀ ਆ ਬਾਈ ਮੈਂ।
ਹੂੰ ਕੱਦ ਕੁੱਦ ਬਹੁਤ ਆ ਵੱਛੀ ਦਾ। ਹੂੰ ਮੈਂ ਮੰਨ ਲਾ ਵੀਰੇ ਸਾਂਭ ਲੂਗਾ ਜਿਹੜਾ ਚੌਦੇ ਰਲ ਜਾਣਾ ਹਨਾ।
ਹਾਂਜੀ ਹਾਂਜੀ ਬਾਈ,
ਹੂੰ
ਉਹ ਵੱਛੀ ਵੁੱਛੀ ਬਾਈ ਥੱਲੇ ਨਹੀਂ ਛੱਡਦੇ ਸੀਗੇ ਮੈਂ, ਬਸ ਬੋਤਲਾਂ ਹੀ ਦੁੱਧ ਪਿਆਈਦਾ ਸੀ।
ਹੂੰ
ਬਸ ਮਾਰਦੇ ਫਿਰ ਧਾਰਾ ਹੀ ਮਾਰਨੀ ਇੱਕ ਵਾਰੀ।
ਹਾਂ ਬਾਈ, ਲਿਆ ਜਾ ਬਾਈ।
ਦੂਜਿਆਂ ਦੀਆਂ ਵੀ ਮਾਰ। ਛੱਡ।
ਹਾਂ ਨਹੀਂ ਠੀਕ ਹੈ ਵੀਰੇ, ਹਰ ਪੱਖ ਤੋਂ ਓਕੇ ਆ ਹਨਾ ਜਮਾਂ ਬਾਈ। ਵੀਹ ਕਿਲੋ ਦੁੱਧ ਦੇਈ ਜਾਊਗੀ ਵੱਛੀ ਬਾਈ ਹਨਾ।
ਸੀਲ ਸਭ ਤੋਂ ਬਾਈ ਪੂਰੀ। ਹਾਂ, ਆਰਾਮ ਨਾਲ ਬਾਈ
ਹੂੰ ਬਿਆਸੀ ਚ ਮਾਨਤਾਨ ਹੋ ਜਾਊਗਾ ਵੀਰੇ?
ਕਰਾਂਗੇ ਬਾਈ ਜ਼ਰੂਰ।
ਠੀਕ ਠੀਕ ਹੈ ਵੀਰੇ, ਠੀਕ ਹੈ। ਲੈ ਵੀ ਮਿੱਤਰੋ, ਪੂਰੀ ਚੰਗੀ ਵੈੜ ਆ, ਘਰੇ ਦੁੱਧ ਪੀਣ ਵਾਲੇ ਲਈ ਲਾਹੇਵੰਦ ਚੀਜ਼ ਆ। ਪਹਿਲਾ ਸੂਆ ਵਾ, ਨਵਾਂ ਹਾਣ ਆ, ਜਵਾਨੀ ਜੋਸ਼ ਦੇ ਵਿੱਚ ਆ। ਅੱਛਾ ਵੀਰੇ, ਦੋ ਨੰਬਰ ਤੇ ਕੱਲੀ ਤੋਕੜ ਵੈੜ ਆ ਜਿਹੜੀ ਬਾਈ।
ਹਾਂਜੀ ਬਾਈ, ਇਹ ਤੋਕੜ ਆ ਜੀ, ਦੁੱਧ ਦੇ ਥੱਲੇ ਨੌਂ ਕਿਲੋ ਆ ਜੀ।
ਠੀਕ ਹੈ ਵੀਰੇ।
ਸੀਲ ਸਾਹਿਬ ਇਹ ਵੀ ਫੁੱਲ ਆ ਜੀ।
ਬਣੀ ਬੁਣੀ ਕੋਈ ਵੀਰੇ?
ਬਾਈ ਹੋ ਗਏ ਵੀਹ ਕੁ ਦਿਨ ਹੋ ਗਏ ਟੀਕਾ ਭਰਾ ਇਹਨੂੰ।
ਠੀਕ ਹੈ ਵੀਰੇ।
ਆਪਾਂ ਤਾਂ ਖਾਲੀ ਮੰਨ ਕੇ ਦੇਣੀ ਹੈ ਵੀਰੇ, ਪਰ ਅਗਲਾ ਉਸ ਹਿਸਾਬ ਨਾਲ ਸਾਂਭ ਲੈਂਦਾ ਹਨਾ ਜੀ।
ਠੀਕ ਠੀਕ ਹੈ ਬਿਲਕੁਲ ਬਾਈ। ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹਦਾ ਬੱਤੀ ਹਜ਼ਾਰ ਰੁਪਈਆ ਜੀ।
ਬੱਤੀ ਹਜ਼ਾਰ ਵੀਰੇ।
ਹਾਂਜੀ ਬਾਈ, ਮਾਨ ਤਾਂ ਜ਼ਰੂਰ ਹੋਊਗਾ ਜੀ।
ਠੀਕ ਹੈ, ਮਾਨਤਾਨ ਹੋ ਜੂ ਇਹਦੇ ਵਿੱਚ ਵੀਰੇ।
ਹਾਂਜੀ
ਠੀਕ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਨੂੰ। ਲੈ ਵੀ ਮਿੱਤਰੋ, ਇਹਦੀ ਬੱਤੀ ਹਜ਼ਾਰ ਰੁਪਇਆ ਡਿਮਾਂਡ ਆ। ਨੌਂ ਕਿਲੋ ਦੁੱਧ ਵੀਰੇ ਆਖੇ ਨਾ?
ਹਾਂਜੀ, ਨੌਂ ਕਿਲੋ ਵੀਰੇ।
ਨੌਂ ਕਿਲੋ ਦੁੱਧ ਆ, ਮਹੀਨੇ ਇੱਕ ਦੀ ਬਣੀ ਆ ਕਰਮ ਵਾਲੀ, ਦੇਖ ਸਕਦੇ ਹੋ ਤੁਸੀਂ। ਜਰਸੀ ਦੇ ਵਿੱਚ ਪੈਂਦੀ ਆ, ਮੂੰਹ ਮਾ ਫੇਸ ਕੁਆਲਿਟੀ ਜਿਹੜੀ ਉਹ ਜਰਸੀ ਵਾਲੀ ਆ। ਲਿਆ ਵੀਰੇ, ਮੂੰਹ ਮੱਥੇ ਲੱਗਦੀ ਬਣਦੀ ਤਣਦੀ ਵੈੜ ਆ। ਮਹੀਨਾ ਵੀਹ ਦਿਨ ਹੋ ਗਏ ਇਹਨੂੰ ਬਣੀ ਨੂੰ। ਤੁਸੀਂ ਉਸ ਹਿਸਾਬ ਤੇ ਉਹਦੀ ਦਵਾਈ ਪੱਖਾ ਦੇਣਾ, ਕਿਉਂਕਿ ਕਈ ਵਾਰੀ ਆਪਾਂ ਗਰਮ ਚੀਜ਼ ਦੇ ਦਿੰਦੇ ਆ ਤੇ ਇਹ ਚੀਜ਼ ਦੱਸਣੀ ਜ਼ਰੂਰੀ ਹੁੰਦੀ ਆ। ਜਾਨਵਰ ਬੇਜ਼ਬਾਨਾ ਆਂਦਾ ਹਨਾ, ਕੋਈ ਕਸੂਰ ਨਹੀਂ ਹੁੰਦਾ, ਬਾਅਦ ਚ ਗਲਤ ਹੋ ਜਾਂਦਾ ਕਈ ਵਾਰੀ। ਅੱਛਾ ਵੀਰੇ, ਵੱਛੀਆਂ ਇਹ ਕਿੰਨੇ ਕਿੰਨੇ ਚਿਰ ਦੀਆਂ ਵੀਰੇ?
ਹਾਂਜੀ ਬਾਈ। ਬਾਈ ਇਹ ਦੋ ਸਾਲ ਦੀ ਉਮਰ ਹੈ ਇਹਨੇ ਲਗਭਗ।
ਠੀਕ ਹੈ ਵੀਰੇ।
ਹਾਂਜੀ, ਤੇ ਪਰ ਕਮਜ਼ੋਰ ਆ ਜੀ, ਤਾਂ ਕਰਕੇ ਥੋੜ੍ਹੀਆਂ ਜਿਹੀਆਂ ਸੰਭਾਈ ਵਾਲੇ ਘੱਟ ਵਾਲੇ ਘਰੋਂ ਆਈਆਂ।
ਠੀਕ ਹੈ ਵੀਰੇ, ਠੀਕ ਆ। ਤੇ ਦੰਦੋਂ ਵੀਰੇ ਕਿਵੇਂ ਆ?
ਹਾਂਜੀ ਵੀਰੇ। ਦੰਦੋਂ ਵੀਰੇ ਮੈਨੂੰ ਲੱਗਦਾ ਦੋ ਦੰਦ ਆ ਯਾਰ ਇਹ।
ਠੀਕ ਹੈ ਵੀਰੇ, ਠੀਕ ਹੈ ਬਾਈ।
ਹਾਂਜੀ ਵੀਰੇ।
ਅੱਛਾ ਵੀਰੇ, ਕੱਲੀ ਕੱਲੀ ਕਿੰਨੇ ਦੀ ਦੇ ਦਿਆਂਗੇ ਤੇ ਜੋੜਾ ਕਿੰਨੇ ਕਿੰਨੇ ਦਾ?
ਜੇ ਜੋੜਾ ਲਓ ਬਾਈ ਆਪਾਂ ਅਠਾਈ ਹਜ਼ਾਰ ਦਾ ਦੇ ਦਾਂਗੇ, ਜਾਂ ਕੱਲੀ ਕੱਲੀ ਲਓ ਪੰਦਰਾਂ ਹਜ਼ਾਰ ਦੇ ਹਿਸਾਬ ਨਾਲ ਵੱਛੀ ਦੇਵਾਂਗੇ।
ਠੀਕ ਹੈ ਵੀਰੇ, ਵੀ ਉਹ ਵੀ ਪੰਦਰਾਂ ਹਜ਼ਾਰ ਦੀ ਤੇ ਇਹ ਵੀ ਪੰਦਰਾਂ ਹਜ਼ਾਰ ਦੀ। ਠੀਕ ਹੈ।
ਹਾਂਜੀ ਦੇ ਦਾਂਗੇ।
ਉਂਝ ਵੱਛੀਆਂ ਸੋਹਣੀਆਂ ਸੁਨੱਖੀਆਂ ਹਨਾ।
ਬਹੁਤ ਵਧੀਆ ਜੀ, ਝੋਲੀਆਂ ਝਾਲੀਆਂ ਬਹੁਤ ਵਧੀਆ, ਮਾਂ ਦਾ ਰਿਕਾਰਡ ਚੰਗਾ ਜੀ, ਬਸ ਸੰਭਾਈ ਵੱਲੋਂ ਗਈਆਂ ਜੀ।
ਹੂੰ ਹਾਂ, ਬਣਦੀਆਂ ਤਣਦੀਆਂ, ਝੋਲੀ ਵੇ ਕਿੱਡੀ ਚੰਗੀ ਆ ਵੱਡੀ ਵੱਛੀ ਦੀ ਨਾ ਬਾਈ।
ਹਾਂਜੀ ਪੂਰੀਆਂ ਪੂਰੀਆਂ। ਹਾਂਜੀ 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 ਵੀਰੇ।
ਹੂੰ ਤੇ ਇਹ ਵੀਰੇ ਦੋਵੇਂ ਜੋੜਾ ਅਠਾਈ ਹਜ਼ਾਰ ਦਾ ਦੇ ਦਿਆਂਗੇ ਬਾਈ। ਠੀਕ ਹੈ, ਤੇ ਕੱਲੀ ਕੱਲੀ ਦੇ ਦਿਆਂਗੇ ਪੰਦਰਾਂ ਪੰਦਰਾਂ ਹਜ਼ਾਰ ਦੀ।
ਹਾਂ ਦੇ ਦਾਂਗੇ ਜੀ ਕੱਲੀ ਕੱਲੀ। ਹਾਂਜੀ ਹਾਂਜੀ
ਜੇ ਕੋਈ ਜੋੜਾ ਲਊਗਾ ਹੋਰ ਵੀ ਮਾਨਤਨ ਹੋ ਜੂ ਵੀਰੇ।
ਕਰ ਦਾਂਗੇ ਵੀਰੇ, ਕਰ ਦਾਂਗੇ।
ਠੀਕ ਹੈ ਬਾਈ, ਠੀਕ ਹੈ ਵੀਰੇ। ਨੰਬਰ ਕਿੰਨਾ ਮਨਦੀਪ ਬਾਈ ਆਪਣਾ ਵੀਰੇ?
ਆਪਾਂ ਭਾਈ ਲੋਟ ਰੱਖੇ ਆ। ਹਾਂਜੀ ਨੰਬਰ ਵੀਰੇ ਆਪਣਾ ਅਠਾਨਵੇਂ ਪੰਜ ਸੌ ਪੰਜਾਹ ਜੀ ਅਠਾਹਠ ਡਬਲ ਜ਼ੀਰੋ ਇੱਕ ਜੀ।
ਨੰਬਰ ਆਪਣਾ ਜੀ ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਅਠਾਨਵੇਂ ਪੰਜ ਸੌ ਪੰਜਾਹ ਜੀ ਅਠਾਹਠ ਡਬਲ ਜ਼ੀਰੋ ਇੱਕ ਜੀ।
ਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਤੁਸੀਂ ਮਿੱਤਰੋ ਗੱਲਬਾਤ। ਪਿੰਡ ਹੈਗਾ ਵਾ ਜਿਹੜਾ ਕੋਟਲਾ ਕੋਟ ਕਰੋੜ ਖੁਰਦ। ਦੋ ਚਾਰ ਜਾਨਵਰ ਤੁਹਾਨੂੰ ਦਿਖਾਤੇ ਆ, ਜਿਨ੍ਹਾਂ ਦੇ ਵਿੱਚੋਂ ਟੌਪ ਵੈੜ ਪਹਿਲਣ ਸੂਈ ਸਵਾਈ ਮਗਰ ਵੱਛੀ, ਬਾਕਮਾਲ ਲੇਵੇ ਭਾਂਡੇ ਵਾਲੀ, ਬਰੀਡ ਵਾਲੀ, ਜਾਤ ਵਾਲੀ, ਨਸਲ ਵਾਲੀ। ਤੇ ਇਹ ਜਾਨਵਰਾਂ ਨੂੰ ਖਰੀਦਣ ਦੇ ਲਈ ਮਨਦੀਪ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।